ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮਲੂਕ ਸਿੰਘ ਜੀ।
ਮਲੂਕ ਸਿੰਘ ਜੀ, ਤੁਹਾਡੇ ਪਿੰਡ ਨਿਰੰਜਨ ਸਿੰਘ ਵਾਲੇ ਜਿਹੜੇ ਬਾਰਡਰ ਤੇ ਚੜੇ ਹੋਏ ਨੇ, ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਇਹ ਵਾਰ-ਵਾਰ ਐਲੀਗੇਸ਼ਨ ਲਾਏ ਜਾ ਰਹੇ ਨੇ, ਜਿਹੜੀਆਂ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਤੁਸੀਂ ਵੀ ਉਹਦੇ ਚੋਣ ਲੜ ਰਹੇ ਹੋ, ਵੀ ਉਹਦੇ ਵਿੱਚ ਤੁ- ਤੁਸੀਂ ਪੰਜਾਬ ਸਰਕਾਰ ਦਾ ਸਹਾਰਾ ਲੈ ਕੇ, ਐਮ ਐਲ ਏ ਸਹਾਰਾ ਲੈ ਕੇ ਉਹਨਾਂ ਦੇ ਜਿਹੜੇ ਕਾਗਜ਼ ਨੇ ਉਹਨਾਂ ਨੂੰ ਰੱਦ ਕਰਵਾਇਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਕੀ ਕਹਿਣਾ ਚਾਹੁੰਦੇ ਹੋ?
ਇਹ ਸਰਾਸਰ ਗਲਤ ਹੈ ਜੀ। ਨਾ ਤਾਂ ਅਸੀਂ ਸਰਕਾਰ ਦਾ ਸਹਾਰਾ ਲਿਆ, ਨਾ ਪ੍ਰਸ਼ਾਸਨ ਦਾ ਸਹਾਰਾ ਲਿਆ ਜੀ। ਇਹਦੇ 'ਚ ਅਸੀਂ ਚਾਰ ਤਰੀਕ ਨੂੰ ਨਾਮਜ਼ਦਗੀ ਪੇਪਰ ਭਰਨੇ ਸੀਗੇ ਜੀ। ਨਾਮਜ਼ਦਗੀ ਪੇਪਰ ਮੈਂ ਵੀ ਭਰਿਆ, ਉਹਨਾਂ ਨੇ ਹੀ ਭਰੇ ਨੇ। ਉਹ ਗਾਹਾਂ ਉਦੋਂ ਬਾਅਦ ਤਾਂ ਮਹਿਕਮੇ ਨੇ ਜਾਂ ਮਤਲਬ ਉੱਚ ਅਧਿਕਾਰੀਆਂ ਨੇ, ਅਫਸਰਾਂ ਨੇ ਦੇਖਣਾ ਨਾ ਵੀ ਪੇਪਰ ਕਿਹਦੇ 'ਚ ਗਲਤੀ ਆ, ਕੌਣ ਠੀਕ ਆ, ਕੌਣ ਸਹੀ ਆ। ਇਹ ਮਤਲਬ ਮੇਰੇ 'ਤੇ ਇਹੀ ਦੋਸ਼ ਲਾ ਰਹੇ ਨੇ ਵੀ ਉਹ ਸਰਕਾਰ ਦਾ ਸਹਾਰਾ। ਸਰਕਾਰ ਤਾਂ ਇਹ ਵੀ ਸਰਕਾਰ 'ਚ ਹੀ ਆ ਜੀ, ਹੈ ਤਾਂ ਹੈ ਤਾਂ ਇਹ ਵੀ ਆਮ ਆਦਮੀ ਪਾਰਟੀ 'ਚ ਹੀ ਆ। ਉਨੇ ਹੀ ਐਮ ਐਲ ਏ ਸਾਹਿਬ ਕੋਲ ਇਹ ਜਾਂਦਾ, ਉਨੇ ਹੀ ਮੈਂ ਜਾਂਦਾ। ਮੈਂ ਜ਼ਿਆਦਾ ਨਹੀਂ ਜਾਂਦਾ, ਇਹ ਘੱਟ ਨਹੀਂ ਜਾਂਦਾ। ਹੁਣ ਇਹ ਤਾਂ ਗਲਤ ਸਰਾਸਰ ਮੇਰੇ 'ਤੇ ਗਲਤੀ ਕਰੀ ਜਾਂਦਾ। ਇਹ ਨਿਰੰਜਨ ਸਿੰਘ ਨੂੰ ਇਹ ਚਾਹੀਦਾ, ਮਤਲਬ ਜੋ ਵੀ ਮਤਲਬ ਉੱਚ ਅਧਿਕਾਰੀ ਨੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹ ਗੱਲ ਕਰਨੀ ਚਾਹੀਦੀ ਹੈ। ਉਹਨੂੰ ਕਾਨੂੰਨ ਦੇ ਉੱਪਰ ਭਰੋਸਾ ਰੱਖਣਾ ਚਾਹੀਦਾ ਸਾਰਾ, ਮਤਲਬ ਅਫਸਰਾਂ ਦੇ ਉੱਪਰ ਭਰੋਸਾ ਵੀ ਰੱਖਣਾ ਚਾਹੀਦਾ ਉਹਨੂੰ। ਅਸੀਂ ਸਾਡਾ ਵੀ ਅਫਸਰਾਂ ਦੇ ਉੱਪਰ ਹੀ ਭਰੋਸਾ, ਕਾਨੂੰਨ ਦੇ ਉੱਪਰ ਭਰੋਸਾ ਸਾਡਾ। ਡਾਕੂਮੈਂਟ ਅਸੀਂ ਵੀ ਪੂਰੇ ਕਰੇ ਨੇ। ਇਦੋਂ ਕੁਛ ਸਾਲ ਪਹਿਲਾਂ ਚੋਣਾਂ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਪੇਪਰ ਭਰੇ ਸੀ ਪੰਚਾਇਤੀ ਪੰਚੀ ਦੇ ਜੀ। ਉਹਦੇ ਵਿੱਚ ਸਾਡੇ ਕੋਲੇ ਜ਼ਮੀਨ ਠੇਕੇ 'ਤੇ ਸੀ, ਮੇਰੇ ਫਾਦਰ ਸਾਹਿਬ ਦੇ ਨਾਮ 'ਤੇ ਬੋਲੀ ਟੁੱਟੀ ਹੋਈ ਸੀਗੀ ਜੀ। ਉਹਨਾਂ ਦੇ ਪੇਪਰ ਵੀ ਮਤਲਬ ਰੱਦ ਹੋ ਗਏ ਸੀ। ਫਿਰ ਮੇਰੇ ਬ੍ਰਦਰ ਦੇ ਪੇਪਰ ਭਰੇ ਸੀ ਅਸੀਂ। ਉਹਦੇ ਵਿੱਚ ਵੀ ਜੇ ਅਸੀਂ ਕਹਿੰਦੇ ਵੀ ਨਿਰੰਜਨ ਨੇ ਕਰਾਤੇ ਜਾਂ ਅਸੀਂ ਐਂ ਹਲਾ ਹਲਾ ਲਾ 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 ਕਰੀ ਜਾਂਦੇ, ਇਹ ਗੱਲ 'ਚ ਕੋਈ ਵਧੀਆ ਗੱਲ ਨਹੀਂ ਹੈਗੀ। ਮੇਰਾ ਨਾਮ ਲੈ ਕੇ ਕਰੀ ਜਾਂਦਾ ਉਹ ਵੀ ਇਹਨੇ ਕਰਿਆ ਉਹ। ਮੈਂ ਨਿਰੰਜਨ ਵੀਰ ਨੂੰ ਇਹ ਵੀ ਗੱਲ ਕਹਿੰਦਾ ਵੀ ਤੂੰ ਮਤਲਬ ਪਿੰਡ ਦੇ ਵਿੱਚ ਅਮਨ ਸ਼ਾਂਤੀ ਰੱਖ, ਕਾਨੂੰਨ 'ਤੇ ਭਰੋਸਾ ਰੱਖ, ਸਭ ਕੁਝ ਠੀਕ ਹੋ ਜੂ। ਕਿਸੇ ਦਾ ਨਾਮ ਲੈ ਕੇ ਗਲਤ ਆ ਕਹਿਣਾ ਨਹੀਂ, ਨਹੀਂ ਕਹਿਣਾ ਚਾਹੀਦਾ। ਫਿਰ ਮੇਰੇ 'ਤੇ ਇਹ ਜਦੋਂ ਇਲਜ਼ਾਮ ਲਾਉਂਦੇ ਸੀਗੇ ਜੀ, ਮੈਂ ਮਹਿਕਮੇ ਕੋਲੇ ਗਿਆ, ਮਹਿਕਮੇ ਨੂੰ ਕਿਹਾ ਵੀ ਇਹ ਗੱਲ ਕਿੱਥੇ ਖੜੀ ਹੈ ਜੀ। ਮਹਿਕਮੇ ਨੇ ਮੈਨੂੰ ਆਹ ਪੇਪਰ ਦਿੱਤੇ ਜੀ। ਇਹਦੇ ਵਿੱਚ ਆਹ ਨਾਮ ਆਉਂਦਾ ਜੀ ਇਹਨਾਂ ਦਾ, ਨਿਰੰਜਨ ਸਿੰਘ। ਠੇਕਾ ਇਹਨੇ ਜਿਹੜੀ ਜ਼ਮੀਨ ਦਾ ਭਰਿਆ ਉਹ ਆ ਆਉਂਦਾ ਜੀ, ਠੇਕਾ ਆਹ ਜ਼ਮੀਨ ਦਾ ਭਰਿਆ, ਕਬਜ਼ਾ ਇਹਦੇ ਕੋਲ ਆਹ ਜ਼ਮੀਨ ਦਾ। ਦੋ ਹਜ਼ਾਰ ਸੋਲਾਂ 'ਚ ਇਹ ਮਤਲਬ ਕੇਸ ਹੋਇਆ ਤੇ ਦੋ ਹਜ਼ਾਰ ਵੀਹ ਦੇ ਵਿੱਚ ਇਹਨੇ ਘੋਸ਼ਣਾ ਪੱਤਰ ਵੀ ਦਿੱਤਾ ਜੀ। ਇਹ ਪੇਪਰ ਮੈਂ ਮਹਿਕਮੇ ਤੋਂ ਕਢਾ ਕੇ ਲੈ ਕੇ ਆਇਆ। ਮੈਂ ਮਤਲਬ ਕਾਨੂੰਨ ਦੇ ਹਿਸਾਬ ਨਾਲ ਸਾਰਾ ਕੁਝ ਚੱਲਿਆ। ਮੇਰਾ ਨਾਮ ਲੈਂਦੇ ਸੀਗੇ, ਇਹ ਲਈ ਗਏ, ਮੈਨੂੰ ਕਹੀ ਗਿਆ, ਅਪਤ ਸ਼ਬਦ ਵੀ ਬੋਲੇ ਨੇ। ਮੈਂ ਕਿਸੇ ਨੂੰ ਅਪਤ ਸ਼ਬਦ ਨਹੀਂ ਬੋਲਿਆ। ਮਤਲਬ ਮੈਂ ਮਹਿਕਮੇ ਕੋਲ ਜਾ ਕੇ ਇਹ ਕਢਾ ਕੇ ਲੈ ਕੇ ਆਇਆ ਜੀ ਸਾਰੇ ਪੇਪਰ। ਪੇਪਰ ਮੇਰੇ ਹਿਸਾਬ ਨਾਲ ਚੱਲਦਾ। ਹੁਣ ਜਿਹੜੇ ਇਹ ਮੇਰੇ 'ਤੇ ਇਲਜ਼ਾਮ ਲਾਉਂਦੇ ਨੇ, ਇਹ ਬੇਬੁਨਿਆਦ ਨੇ ਜੀ। ਸਰਪੰਚੀ ਦੀ ਚੋਣ ਲੜਨ ਕਰਕੇ ਇਹ ਮੇਰੇ 'ਤੇ ਇਹ ਇਲਜ਼ਾਮ ਲਾ ਰਹੇ ਨੇ। ਮਤਲਬ ਮੇਰਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ। ਜਾਣ ਬੁੱਝ ਕੇ ਮੇਰੇ ਉੱਪਰ ਇਹ ਮਤਲਬ ਇਹ ਮੇਰੇ ਉੱਪਰ ਐਮ ਐਲ ਏ ਸਾਹਿਬ ਦੇ ਉੱਪਰ ਜਾਣ ਬੁੱਝ ਕੇ ਇਹ ਇਲਜ਼ਾਮ ਲਗਾ ਰਹੇ ਨੇ।